ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਈ ਗੱਬਣਾਂ ਨੇ, ਤਾਜ਼ੀਆਂ ਸੂਣ ਵਾਲੀਆਂ, ਦੰਦਾਂ 'ਚ ਵਹਿੜਾਂ ਨੇ। ਆਓ ਪੁੱਛ ਲੈਣੇ ਬਾਈ ਤੋਂ ਅੱਗੇ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ? ਵਧੀਆ।
ਠੀਕ ਹੈ, ਵਧੀਆ ਬਾਈ।
ਬਾਈ, ਨਾਮ ਤੇ ਐਡਰੈਸ ਬੋਲ।
ਨਾਮ ਰਣਜੀਤ ਸਿੰਘ, ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ ਬਾਈ।
ਠੀਕ ਹੈ, ਪਿੰਡ ਬੱਲੋ।
ਤਹਿਸੀਲ ਮੌੜ ਬਾਈ।
ਨੇੜੇ ਪਿੰਡ ਬਾਈ ਕਿਹੜਾ?
ਨੇੜੇ ਪਿੰਡ ਬਾਈ ਤਪਾ ਮੰਡੀ ਤੇ ਰਾਮਪੁਰਾ ਮੰਡੀ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 8146821300 ਬਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਸੂੰਦੀ ਹੈ ਬਈ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਬਈ ਇਹ 15 ਦਿਨਾਂ ਦੀ ਕੱਚੀ ਹੈ।
15 ਦਿਨਾਂ ਦੀ ਕੱਚੀ ਹੈ। ਕੀ ਰਿਕਾਰਡ ਆ ਬਾਈ ਦੁੱਧ ਦਾ?
20 ਲੀਟਰ ਦਾ ਰਿਕਾਰਡ ਆ ਬਈ।
20 ਲੀਟਰ ਦਾ। ਥਣ ਬੜਾ ਚੰਗਾ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ। ਨਾੜਾਂ ਨੂੜਾਂ ਦੇਖੋ ਬਾਈ, ਦੁੱਧ ਵਾਲੀਆਂ ਬਹੁਤ ਚੰਗੀਆਂ। ਲੇਵਾ ਕਮਾਲ ਦਾ ਤਿਆਰ ਕਰੂ। ਕੱਚੀ ਜ਼ਰੂਰ ਆ, ਦਿਨ ਲੈਂਦੀ ਆ। ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਹੈ। ਅਡਰ ਦੇਖੋ ਮੇਰਾ, ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ। ਦੰਦਾਂ ਜਾ ਬਾਈ?
ਹਾਂਜੀ ਬਈ।
ਕਿੰਨੇ ਦੰਦ ਆ?
ਚਾਰ ਦੰਦ ਆ ਵੀਰੇ।
ਚਾਰ ਦੰਦ ਵਹਿੜ ਆ, ਠੀਕ ਹੈ ਬਾਈ। ਤੋਰਾ ਤਾਰਾ ਚੈੱਕ ਕਰ ਲਓ, ਚੰਗੀ ਆ, ਸੁਨੱਖੀ ਆ ਵਹਿੜ। ਮੁੱਲ ਕੀ ਆ ਬਾਈ ਇਹਦਾ?
ਮੁੱਲ ਇਹਦਾ ਹੈਗਾ 70,000 ਰੁਪਏ ਬਈ।
70,000 ਰੁਪਏ। ਮਾਣ ਤਾਣ ਹੋ ਜੂਗਾ?
ਹਾਂ, ਮਾਣ ਤਾਣ ਹੋ ਜੂ।
ਮੋੜ ਲਿਆ ਬਾਈ। 70,000 ਰੁਪਿਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਫੇਸ ਚੰਗਾ, ਰੰਗ ਰੂਪ ਚੰਗਾ, ਥਣ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਬਾਕੀ ਤੋਰਾ ਤਾਰਾ ਚੰਗਾ ਵਹਿੜ। ਮੁੱਲ ਇਹਦਾ 70,000 ਰੁਪਿਆ, ਮਾਣ ਤਾਣ ਬਾਈ ਮੌਕੇ ਤੇ ਜ਼ਰੂਰ ਹੋ ਜੂਗਾ। ਚੰਗੀ ਆ, ਸਮੀ ਪਲੀ ਆ ਵਹਿੜ ਬਾਈ। ਫੇਸ ਫੂਸ ਬਹੁਤ ਚੰਗਾ ਕਰਮਾਂ ਇਹਦਾ, ਬੋਦੀ ਬਾਦੀ ਚੰਗੀ। ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਪਹਿਲਾ ਸੂਆ ਸੂੰਦੀ ਹੈ ਵੀਰੇ।
ਪਹਿਲਾ।
ਹਾਂਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਹਫਤੇ ਦੀ ਕੱਚੀ ਹੈ ਵੀਰੇ।
ਹਫ਼ਤੇ ਕੁ ਦੀ ਕੱਚੀ ਹੈ। ਕੀ ਰਿਕਾਰਡ ਹੈ ਇਹਦੀ ਮਾਂ ਦਾ ਦੁੱਧ ਦਾ?
ਇਹਦੀ ਮਾਂ ਦਾ 35 ਪਲੱਸ ਰਿਕਾਰਡ।
35 ਪਲੱਸ। ਫੇਸ ਚੰਗਾ, ਰੰਗ ਰੂਪ ਚੰਗਾ, ਰਾਜੀ ਆ, ਵੱਡਾ ਕੱਦ ਆ, ਥਣ ਲੇਵਾ ਠੀਕ ਆ, ਥਣ ਬਹੁਤ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਚੰਗਾ ਦੁੱਧ ਪਾਉਣ ਵਾਲੀ ਵਹਿੜ ਹੈ ਵੀ। ਹਾਂ, ਚੰਗਾ ਪੂਰਾ ਕਰ ਨਿਖਣ।
ਪਿਛਾਂਹ ਤੋਂ ਵੀ ਅਡਰ ਬਹੁਤ ਚੰਗਾ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਚੀ ਕੱਚੀ ਆ, ਕਰਮ ਵਾਲੀ ਦਿਨ ਹਜੇ ਲੈਂਦੀ ਆ ਬਾਈ। ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਫੇਸ ਫੂਸ ਸਮੀ ਪਲੀ, ਕੱਦ ਵੱਡ, ਰੰਗ ਰੂਪ ਬਹੁਤ ਚੰਗਾ, ਥਣ ਬੜਾ ਕਮਾਲ ਦਾ ਲੱਗਿਆ। ਜਿਵੇਂ ਪਹਿਲਾ ਸੂਆ ਸੂੰਦੀ ਆ ਨਾ, ਥਣ ਬਹੁਤ ਚੰਗਾ ਲੱਗਿਆ। ਇਹ ਦੰਦਾਂ 'ਚ ਕਿੰਨੇ ਆ ਬਈ?
ਦੋ ਦੰਦ ਆ ਵੀਰੇ।
ਦੋ ਦੰਦ। ਦੋ ਦੰਦ ਵਹਿੜ ਆ ਬਈ। ਤੋਰਾ ਤਾਰਾ ਕਮਾਲ ਆ। ਅਡਰ ਦੀ ਜਿਹੜੀ ਫਿਟਿੰਗ ਆ ਬਈ ਕਮਾਲ ਦੀ ਆ, ਸੋਹਣਾ ਅਡਰ। ਢਿੱਲਾਂ ਢੁੱਲਾਂ ਲੈ, ਬਲ ਢਿੱਲਾਂ ਦੇਖੋ, ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੂ। ਥਣ ਦੇਖੋ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਮੋੜ ਲਿਓ। ਮੁੱਲ ਭਰਾ ਦਾ?
ਮੁੱਲ ਇਹਦਾ 80,000 ਰੁਪਏ, ਮਾਣ ਤਾਣ ਹੋ ਜੂ।
ਮਾਣ ਤਾਣ ਹੋ? ਠੀਕ ਆ, 80,000 ਰੁਪਿਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਫੇਸ ਫੂਸ, ਰੰਗ ਰੂਪ ਬਈ ਕਮਾਲ, ਵੱਡੇ ਢਾਂਚੇ ਦੀ ਆ, ਕੱਦ ਵੱਡ ਬਹੁਤ ਚੰਗਾ ਬਈ।
ਨਗ ਜਿਹੜੇ ਭਰਾ ਕੋਲੇ ਸੀਗੇ ਦੋ ਬਈ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।